ओ चाचा, क्या कर रहा है भाई? ਆ ਕੀ ਕਰੀ ਨਾ ਚਾਚਾ? ਅਮਰੂਦਾਂ ਕੋਲ ਖੜਾ ਹੈ, ਕੀ ਛੇੜਖਾਨੀ ਕਰਦਾ ਸੀ ਇਹਨਾਂ ਨਾਲ? ਉਹ ਮੈਂ ਕਿਹਾ ਅਮਰੂਦਾਂ ਨੂੰ ਮਿੱਟੀ ਦੇ ਦਾਂ, ਬਹੁਤ ਮਿੱਟੀ ਘੱਟ ਹੋਈ ਪਈ ਸੀ ਆਲੇ ਦੁਆਲੇ। ਮੈਂ ਕਿਹਾ ਜੜਾਂ 'ਚ ਭਰਦਾ ਯਾਰ, ਫਿਰ ਪਾਣੀ ਪਾਉਣਾ ਵਧੀਆ ਹੋ ਜੂ। ਸਹੀ ਕਿਹਾ ਨਾ ਮੈਂ ਭਤੀਜ? ਉਹ ਚਾਚਾ, ਉਹ ਤਾਂ ਠੀਕ ਆ, ਆ ਤੇਰੀਆਂ ਅੱਖਾਂ ਨੂੰ ਕੀ ਹੋਇਆ? ਮਾਲ ਮੂਲ ਤਾਂ ਨਹੀਂ ਛਕ ਲਿਆ ਤੂੰ? ਆਹੋ, ਫਿਰ ਤੂੰ ਵੀ ਆਈ ਬੋਲਦਾ, ਤੇਰੀ ਰੀਸ ਨਾਲ ਹੀ ਬੋਲਦਾ, ਦੇਖ ਲੈ ਮੈਂ ਵੀ। ਹਾਂ, ਹੋਰ ਸੁਣਾ। ਅੱਛਾ, ਉਹ ਕਿਉਂ ਮੇਰੀਆਂ ਰੀਸਾਂ ਲਾਉਣਾ? ਮੇਰਾ ਤਾਂ ਮਾਲ ਲੱਗਿਆ ਹੋਇਆ, ਤੂੰ ਦੱਸ ਕੀ ਲੈਣਾ ਵਾ? ਤੁਰਦਾ ਲੱਗ, ਨਹੀਂ ਤੈਨੂੰ ਵੀ ਜੜ ਚ ਵਾੜ ਦੂੰ। ਹਾਂ, ਅੱਜ ਕੰਮ ਕੈੜਾ ਮੇਰਾ, ਐ ਨਾ ਭੁੱਲੀ, ਚਾਚਾ ਚਾਚਾ ਹੁੰਦਾ, ਭਤੀਜ ਭਤੀਜ ਹੁੰਦਾ। ਉਹ ਚੰਗਾ ਚਾਚਾ, ਤੂੰ ਹੀ ਆ, ਤੂੰ ਹੀ ਆ, ਤੂੰ ਹੀ ਆ, ਚੰਗਾ, ਐਵੇਂ ਨਾ ਮਾਰ।